ਹਾਂਜੀ, ਮੈਂ Nawanshahr Doaba YouTube channel chief editor Kashmiri Lal Kainth. ਤੁਸੀਂ ਸਾਡੇ ਚੈਨਲ ਦੇ ਉੱਪਰ ਰੋਜ਼ਾਨਾ ਘਟਨਾਵਾਂ ਦੇਖਦੇ ਹੋ, ਚੋਰੀਆਂ ਹੋ ਰਹੀਆਂ ਨੇ, ਕਤਲੋ ਗਾਰਤ ਹੋ ਰਹੀ ਆ, ਦਿਨ ਦਿਹਾੜੇ ਲੁੱਟ ਖੋਹ ਹੋ ਰਹੀ ਆ, ਲੋਕਾਂ ਦੇ ਘਰਾਂ ਵਿੱਚ ਵੜ ਕੇ ਵੀ ਉਹਨਾਂ ਕੋਲੋਂ ਸਿੱਧੇ ਤੌਰ ਦੇ ਉੱਪਰ ਵੀ ਜੋ ਆ ਉਹਨਾਂ ਦਾ ਸਮਾਨ ਜਿਹੜਾ ਖੋਹਿਆ ਜਾ ਰਿਹਾ ਆ। ਸੜਕਾਂ ਦੇ ਉੱਪਰ ਪਰਸ ਖੋਹੇ ਜਾ ਰਹੇ ਨੇ, ਲੇਡੀਜ਼ ਦੇ ਕੋਲੋਂ ਮੋਬਾਇਲ ਖੋਹੇ ਜਾ ਰਹੇ ਨੇ, ਪਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਬਹੁਤ ਸਾਰੇ ਬੰਦੇ ਆ ਜਿਹੜੇ ਸਾਡੇ ਚੈਨਲ ਦੇ ਐਂਟੀ ਆ ਜਾਂ ਮੇਰੇ ਐਂਟੀ ਆ, ਉਹ ਕਹਿੰਦੇ, ਉਹਨਾਂ ਦਾ ਕਹਿਣਾ ਹੁੰਦਾ ਕਿ ਇਹਨਾਂ ਦੇ ਕਹਿਣ ਨਾਲ ਕੀ ਹੋਣਾ। ਬਹੁਤ ਕੁਝ ਹੁੰਦਾ ਮਹਾਰਾਜ, ਸਾਡੇ ਕੋਲ ਵਿਦ ਪ੍ਰੂਫ ਹੈਗੇ ਆ। ਹੁਣ ਦੇਖੋ, ਲਗਾਤਾਰ ਡਾਕਟਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ। ਬਹੁਤ ਸਾਰੇ ਲੋਕੀ ਕਹਿਣਗੇ ਕਿ ਇਹਨਾਂ ਨੇ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹ ਜਿਹੜੇ ਆ ਕਿ ਹਸਪਤਾਲਾਂ ਦੇ ਵਿੱਚ ਹੜਤਾਲਾਂ ਕਿਉਂ ਕਰੀ ਬੈਠੇ ਹੈਗੇ ਆ। ਬਹੁਤ ਸਾਰੇ ਲੋਕ ਜਿਹੜੇ ਉਹ ਕਹਿਣਗੇ, ਜੋ ਸਰਕਾਰ ਦੇ ਆਪਣੇ ਹੁੰਦੇ ਨੇ, ਜੋ ਉਹਨਾਂ ਦੇ ਵੋਟਰ ਹੁੰਦੇ ਨੇ ਜਾਂ ਉਹਨਾਂ ਦਾ ਵੋਟ ਬੈਂਕ ਤਿਆਰ ਕਰਦੇ ਨੇ, ਉਹ ਕਹਿਣਗੇ ਕਿ ਡਾਕਟਰ ਜਿਹੜੇ ਹੈਗੇ ਆ ਇਹ ਮਰੀਜ਼ਾਂ ਨਾਲ ਕਿਉਂ ਖਿਲਵਾੜ ਕਰ ਰਹੇ ਨੇ, ਇਹ ਕਿਹੜਾ ਖਿਲਵਾੜ ਆ। ਇਹ ਉਹ ਲੋਕ ਕਹਿਣਗੇ ਜੋ ਸਰਕਾਰ ਦੇ ਵਿੱਚ ਸਰਕਾਰ ਦੇ ਨਾਲ ਭਾਗੀਦਾਰ ਹੁੰਦੇ ਨੇ। ਇਹ ਉਹਨਾਂ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ। ਮੈਂ ਜਿਹੜੀ ਗੱਲ ਕਰਨ ਜਾ ਰਿਹਾ ਹਾਂ ਉਸ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣੋ। ਹੁਣ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿੰਨੇ ਵੀ ਪੰਜਾਬ ਦੇ ਹਸਪਤਾਲ ਆ, ਡਾਕਟਰ ਜਿਹੜੇ ਆ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਆ ਇਹਨਾਂ ਨੇ ਹਸਪਤਾਲਾਂ ਦੇ ਵਿੱਚ ਹੜਤਾਲ ਕੀਤੀ ਹੋਈ ਆ ਔਰ ਥੋੜ੍ਹੇ ਦਿਨਾਂ ਬਾਅਦ ਮੁਕੰਮਲ ਹੜਤਾਲ ਇਹ ਕਰ ਰਹੇ ਹੈਗੇ ਆ। ਇਹ ਫਿਰ ਇਹਦਾ ਇੱਥੋਂ ਤੁਸੀਂ ਸਿੱਧਾ ਅੰਦਾਜ਼ਾ ਲਾਓ, ਜੋ ਡਾਕਟਰਾਂ ਦੀਆਂ ਮੰਗਾਂ ਆ ਉਹ ਡਾਕਟਰ ਲੋਕਾਂ ਨੂੰ ਖਰਾਬ ਕਰ ਰਹੇ ਕਿ ਸਰਕਾਰ ਖਰਾਬ ਕਰ ਰਹੀ ਆ। ਆਮ ਆਦਮੀ ਪਾਰਟੀ ਦੇ ਪਾਰਟੀ ਵੱਲੋਂ ਆਮ ਆਦਮੀ ਕਲੀਨਿਕ ਖੋਲ੍ਹ ਦਿੱਤੇ ਗਏ ਆ, ਕਿੱਡਾ ਡਰਾਮਾ ਰਚਿਆ ਗਿਆ ਆ, ਲਿਪਾ ਪੋਚੀ ਕਰਕੇ ਜੋ ਬਾਦਲ ਸਰਕਾਰ ਸਮੇਂ ਜਾਂ ਕਾਂਗਰਸ ਸਰਕਾਰ ਸਮੇਂ ਜਾਂ ਮੁਹੱਲਾ ਆਪਣੇ ਉਹਨਾਂ ਵੱਲੋਂ ਪਹਿਲਾਂ ਸੁਵਿਧਾ ਸੈਂਟਰ ਬਣਾਏ ਹੋਏ ਸੀ, ਉਹਨਾਂ ਦੇ ਉੱਪਰ ਲਿਪਾ ਪੋਚੀ ਕਰ ਦਿੱਤੀ ਆ। ਸਾਡੇ ਗਰਚਿਆਂ ਦਾ ਹਸਪੀਟਲ ਆ ਕੇ ਦੇਖ ਲਓ, ਇੱਥੇ ਰੋਜ਼ਾਨਾ ਡਾਕਟਰ ਹੀ ਨਹੀਂ ਆ ਰਿਹਾ ਹੈਗਾ, ਡਿਸਪੈਂਸਰੀ ਨੂੰ ਕਈ ਪਿੰਡ ਲੱਗਦੇ ਹੈਗੇ ਆ। ਕੀ ਆਮ ਆਦਮੀ ਪਾਰਟੀ ਲੋਕਾਂ ਨੂੰ ਕੀ ਦੇ ਰਹੀ ਆ, ਕਿਹੜੇ ਵਾਅਦੇ ਕੀਤੇ ਸੀਗੇ? ਇਸ ਸਰਕਾਰ ਦੇ ਉੱਪਰ ਲੋਕਾਂ ਦਾ ਜਿਹੜਾ ਸੀਗਾ ਪੂਰਾ ਵਿਸ਼ਵਾਸ ਸੀ। ਆਸ਼ਾ ਵਰਕਰਾਂ ਨੂੰ ਕੱਢ ਦਿੱਤਾ ਹੈਗਾ ਆ, ਜਿਹੜੀ ਕਿ ਆਂਗਣਵਾੜੀ ਦੇ ਨਾਲ ਸੱਤਰ ਸਾਲ ਦੀ ਉਮਰ ਆ ਉਹ ਉਹ ਹੋਣੀ ਚਾਹੀਦੀ ਸੀਗੀ, ਉਹਨਾਂ ਨੂੰ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਕੱਢ ਦਿੱਤਾ ਹੈਗਾ ਆ। ਇਹ ਆਮ ਔਰ ਜੇ ਇੱਕ ਹਜ਼ਾਰ ਕੱਢਿਆ ਉਦੋਂ ਮਗਰ ਸੌ ਬੰਦ ਸੌ ਜਣਿਆਂ ਨੂੰ ਰੱਖ ਵੀ ਲਿਆ ਤਾਂ ਕਿਹੜਾ ਮਾਰਕਾ ਮਾਰ ਦਿੱਤਾ। ਹੁਣ ਗੱਲ ਕਰ ਰਹੇ ਆ ਕਿ ਡਾਕਟਰਾਂ ਵੱਲੋਂ ਜਿਹੜੀ ਹੜਤਾਲ ਆ ਉਹ ਕੀਤੀ ਗਈ ਆ ਤਿੰਨ ਮਤਲਬ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਜੇ ਕਿਤੇ ਡਾਕਟਰਾਂ ਨੇ ਪੂਰਨ ਤੌਰ ਤੇ ਨਾ ਇੱਕ ਹੜਤਾਲ ਕਰ ਦਿੱਤੀ ਤਾਂ ਇਹਦੇ ਡਾਕਟਰ ਦੋਸ਼ੀ ਨਹੀਂ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਦੋਸ਼ੀ ਆ, ਉਹ ਜ਼ਿੰਮੇਵਾਰ ਹੈਗੀ ਆ। ਜਦੋਂ ਇਹਨਾਂ ਦੀਆਂ ਮੰਗਾਂ ਆਉਂਦੀਆਂ, ਕਿ ਸਰਕਾਰ ਨੂੰ ਪਤਾ ਨਹੀਂ ਹੁੰਦਾ ਹੈਗਾ ਕਿ ਇਹਨਾਂ ਨੇ ਹੜਤਾਲ ਕਰਨੀ ਆ? ਮੰਗਾਂ ਤੇ ਗੌਰ ਕਿਉਂ ਨਹੀਂ ਕੀਤਾ ਜਾਂਦਾ ਹੈਗਾ? ਹੁਣ ਦੇਖੋ, ਡਾਕਟਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ। ਅਸੀਂ Nawanshahr Doaba YouTube channel ਤੇ ਖਬਰਾਂ ਵੀ ਰੈਗੂਲਰ ਚਲਾ ਰਹੇ ਆ। ਪਹਿਲਾਂ ਮੁਕੰਦਪੁਰ ਦੇ ਵਿੱਚ, ਮੁਕੰਦਪੁਰ ਜਿਹੜਾ ਹਸਪਤਾਲ ਆ ਸਰਕਾਰੀ, ਉੱਥੇ ਇੱਕ ਇੱਕ ਲੜਕਾ ਆਉਂਦਾ ਆ, ਗੱਡੀ ਤੇਜ਼ ਕਰਕੇ ਲੈ ਕੇ ਅੰਦਰ ਆਉਂਦਾ ਆ, ਤੇ ਜੇ ਡਾਕਟਰ ਸਾਹਿਬ ਨੇ ਇਹ ਕਹਿ ਦਿੱਤਾ ਕਿ ਤੂੰ ਗਲਤ ਪਾਰਕਿੰਗ ਨਾ ਕਰ, ਤਾਂ ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ ਆ। ਉਹ ਘਟਨਾ ਹਜੇ ਠੰਡੀ ਨਹੀਂ, ਠੰਡੇ ਬਸਤੇ ਨਹੀਂ ਸੀ ਪਈ ਜਾਂ ਉਸ ਦਾ ਕੋਈ ਨਤੀਜਾ ਨਹੀਂ ਸੀ ਨਿਕਲਿਆ, ਬੇਸ਼ੱਕ ਉਹ ਦੋਸ਼ੀ ਨੂੰ ਫੜ ਲਿਆ ਗਿਆ ਆ, ਤੇ ਦੂਸਰੇ ਦਿਨ ਹੀ ਇੱਕ ਵੈਟਰਨਰੀ ਡਾਕਟਰ ਜੋ ਔੜ ਦੇ ਵਿੱਚ ਅਫਸਰ ਨੇ, ਵੈਟਰਨਰੀ ਅਫਸਰ ਆ, ਫਾਂਬੜਾ ਦੇ ਵਿੱਚ ਉਹ ਰਹਿੰਦੇ ਹੈਗੇ ਆ, ਉਹਨਾਂ ਦੇ ਘਰ ਦੇ ਉੱਪਰ ਰਾਤੇ ਨੂੰ ਇੱਟਾਂ ਰੋੜੇ ਮਾਰੇ ਗਏ। ਹੁਣ ਤੀਜੀ ਘਟਨਾ ਅੱਜ ਦੀ, ਜੀਰਕਪੁਰ ਏਰੀਏ ਦੇ ਵਿੱਚ ਇੱਕ ਪ੍ਰੈਗਨੈਂਟ ਲੇਡੀ ਡਾਕਟਰ ਆ, ਉਹ ਤੇ ਆਪਣਾ ਕੰਮ ਕਰ ਰਹੀ ਸੀਗੀ, ਉੱਥੇ ਇੱਕ ਨੌਜਵਾਨ ਅੰਦਰ ਵੜਿਆ, ਦਵਾਈਆਂ ਚੋਰੀ ਕਰਨ ਲੱਗਾ, ਜਾਂ ਦਵਾਈਆਂ ਕਾਹਦੀਆਂ, ਇਹ ਨਸ਼ਈ ਹੁੰਦੇ ਆ, ਆਪਣੀਆਂ ਸਰਿੰਜਾਂ ਚੱਕਣੀਆਂ ਹੋਣੀਆਂ, ਔਰ ਉਸਨੇ ਡਾਕਟਰ ਨੂੰ ਧੱਕਾ ਮਾਰਿਆ। ਪ੍ਰੈਗਨੈਂਟ ਲੇਡੀ ਸੀਗੀ, ਅਗਰ ਥਾਂ ਥਾਂ ਲੱਗ ਜਾਂਦੀ ਸੱਟ ਤਾਂ ਕਿੱਡਾ ਵੱਡਾ ਨੁਕਸਾਨ ਹੁੰਦਾ। ਉਹਦਾ ਜ਼ਿੰਮੇਵਾਰ ਕੌਣ ਸੀ? ਮੈਂ ਤਾਂ ਸਿੱਧਾ ਸਿੱਧਾ ਸਰਕਾਰ ਨੂੰ ਕਹੂੰਗਾ। ਹੁਣ ਡਾਕਟਰ ਜਿਹੜੇ ਆ, ਡਾਕਟਰਾਂ ਦੀ ਸਿਕਿਉਰਿਟੀ ਹੈ ਕਿੱਥੇ ਆ? ਇਹ ਜਿਹੜੇ ਸਾਡੇ ਲੀਡਰ ਬਣੀ ਫਿਰਦੇ ਆ, ਆਪਣੇ ਨਾਲ ਹਜ਼ਾਰਾਂ ਦੀ ਸਿਕਿਉਰਿਟੀ ਕਹਿ ਸਕਦੇ ਆ, ਆਪਣੇ ਆਪਣੇ ਘਰ ਵਾਲੀਆਂ ਨੂੰ ਵੀ ਸਿਕਿਉਰਿਟੀ ਦਿੱਤੀ ਆ, ਆਪਣੇ ਰਿਸ਼ਤੇਦਾਰਾਂ ਨੂੰ ਵੀ ਸਿਕਿਉਰਿਟੀ ਦਿੱਤੀ ਹੋਈ ਆ, ਜਿਨ੍ਹਾਂ ਦਾ ਕੋਈ ਅਹੁਦਾ ਵੀ ਨਹੀਂ ਆ ਉਹਨਾਂ ਨੂੰ ਵੀ ਸਿਕਿਉਰਿਟੀ ਦਿੱਤੀ ਹੋਈ ਆ। ਇਹ ਕੀ ਮਤਲਬ? ਕਿਹੜਾ ਡਰ ਆ ਇਹਨਾਂ ਨੂੰ? ਇਹ ਕੋਈ ਇਹਨਾਂ ਨੂੰ ਕੋਈ ਡਰ ਆ? ਕੋਈ ਕਿਹੜਾ ਖਤਰਾ ਖੜਾ ਕਰਾ ਹੋਇਆ ਆ? ਆਏ ਦਿਨ ਆਪਣੇ ਵੋਟਾਂ ਦੀ ਖਾਤਰ ਰੈਲੀਆਂ ਰੱਖਦੇ ਆ, ਸਾਰੀ ਪੁਲਿਸ ਪ੍ਰਸ਼ਾਸਨ ਸਾਰਾ ਪ੍ਰਬੰਧ ਆਪਣੇ ਤੇ ਲਾਈ ਰੱਖਦੇ ਆ। ਇਹ ਜਿਹੜੇ ਡਾਕਟਰ ਆ, ਲੇਡੀ ਡਾਕਟਰ ਆ ਜਾਂ ਜੈਂਟਸ ਹੈਗੇ ਆ ਜਾਂ ਕੋਈ ਵੀ ਹੈਲਥ ਡਿਪਾਰਟਮੈਂਟ ਨਾਲ ਸੰਬੰਧਿਤ ਹੈਗਾ ਆ, ਉਹਨਾਂ ਦੀ ਸੁਰੱਖਿਆ ਕਿੱਥੇ ਆ? ਪੁਲਿਸ ਪ੍ਰਸ਼ਾਸਨ ਇੱਥੇ ਕੀ ਕਰ ਸਕਦਾ, ਕੀ ਕਰੂੰਗਾ? ਉਹ ਦੋਸ਼ੀ ਨੂੰ ਫੜ ਲੈਂਦੇ ਆ। ਮੈਂ ਇੱਕ ਤੁਹਾਨੂੰ ਹੋਰ ਦੱਸਦਾ, ਮੇਰਾ ਅਕਸਰ ਜਿਹੜਾ ਵਾਸਤਾ ਆ ਸੀਨੀਅਰ ਅਫਸਰਾਂ ਦੇ ਨਾਲ ਰਹਿੰਦਾ ਆ, ਜੂਨੀਅਰ ਔਰ ਸੀਨੀਅਰ ਪ੍ਰਸ਼ਾਸਨ ਦੇ ਨਾਲ ਰਹਿੰਦਾ ਆ। ਕਈ ਵਾਰ ਸਾਡੀਆਂ ਗੱਲਾਂ ਹੋਈਆਂ, ਉਹ ਕਹਿੰਦੇ ਅਸੀਂ ਕੀ ਕਰੀਏ, ਫੋਨ ਉੱਪਰੋਂ ਆ ਜਾਂਦੇ ਆ, ਪਰ ਫਿਰ ਵੀ ਅਸੀਂ ਜੇ ਬੰਦਾ ਨਹੀਂ ਹਟਦਾ ਅਸੀਂ ਫੜ ਲੈਂਦੇ ਆ। ਜੇ ਫੜ ਲੈਂਦੇ ਆ, ਉੱਪਰੋਂ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈਗੀ ਆ।
ਤੇ ਪੁਲਿਸ ਵੀ ਇੱਥੇ ਕੀ ਕਰੂਗੀ? ਤੁਸੀਂ ਸਾਰੀ ਪੁਲਿਸ ਆਪਣੇ ਨਾਲ ਲਾਈ ਹੋਈ ਆ, ਤੇ ਫਿਰ ਪੁਲਿਸ ਮਹਿਕਮੇ ਦੇ ਉੱਪਰ ਵੀ ਦੋਸ਼ ਕਾਹਦਾ ਆ? ਤੁਸੀਂ ਤੇ ਸਿਕਿਉਰਿਟੀ ਗਾਰਡ ਆਪਣੇ ਨਾਲ ਲਾਏ ਹੋਏ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਕਹਿ ਸਕਦੇ ਹਾਂ ਜੇ ਪੂਰੇ ਪੰਜਾਬ ਦਾ ਦੇਖਿਆ ਜਾਵੇ ਲੱਗੀ ਹੋਈ ਹੈਗੀ ਆ। ਤੇ ਜੇਕਰ ਇੱਕ ਪੁਲਿਸ ਮੁਲਾਜ਼ਮ ਵੀ ਇੱਕ ਹਸਪਤਾਲ ਦੇ ਵਿੱਚ ਤਾਇਨਾਤ ਕੀਤਾ ਜਾਵੇ, ਉਹ ਭਾਈ ਘੱਟੋ ਘੱਟ ਡਰ ਤਾਂ ਰਹੂਗਾ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਨ ਆਉਂਦੇ ਹੈਗੇ ਆ। ਔਰ ਸਿਕਿਉਰਿਟੀ ਗਾਰਡ ਮਤਲਬ ਜੋ ਵੀ ਪੁਲਿਸ ਵਾਲੇ ਜਿਹੜੇ ਨੇ, ਉਹਨਾਂ ਨੂੰ ਸਿਕਿਉਰਿਟੀ ਦੇ ਤੌਰ ਦੇ ਉੱਪਰ ਹਸਪਤਾਲ ਦੇ ਵਿੱਚ ਲਗਾਇਆ ਜਾਵੇ ਔਰ ਉਹਨਾਂ 'ਤੇ ਵੀ ਐਡਾ ਬੋਝ ਨਾ ਪਾਇਆ ਜਾਵੇ ਕਿ ਇੱਕ ਦੀ ਡਿਊਟੀ ਲਾਤੀ ਤਾਂ ਚੌਦਾਂ ਘੰਟੇ ਉਹਨੂੰ ਇੱਕ ਹਸਪਤਾਲ 'ਚ ਰਹਿਣ ਦਿੱਤਾ ਜਾਵੇ। ਉਹ ਵੀ ਇਨਸਾਨ ਨੇ, ਉਹਨਾਂ ਦੀ ਡਿਊਟੀ ਉਸ ਮੁਤਾਬਕ ਲਾਈ ਜਾਵੇ ਕਿ ਉਹਨਾਂ ਦੀ ਸਰੀਰਕ ਸਥਿਤੀ ਵੀ ਠੀਕ ਰਹੇ, ਮਾਨਸਿਕ ਸਥਿਤੀ ਵੀ ਠੀਕ ਰਹੇ। ਛੇ ਜਾਂ ਅੱਠ ਘੰਟੇ ਦੀ ਡਿਊਟੀ ਲਾ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਦੇ ਵਿੱਚ ਬਦਲੀ ਕਰ ਦਿੱਤਾ ਜਾਵੇ ਸੰਬੰਧਿਤ ਥਾਣੇ ਵੱਲੋਂ, ਜਿਹੜੀ ਉਹ ਹੋਰ ਦੀ ਡਿਊਟੀ ਲਾ ਦਿੱਤੀ ਜਾਵੇ, ਰਾਤ ਦਿਨ ਦੀ ਜਿਹੜੀ ਡਿਊਟੀ ਲਾਈ ਜਾਵੇ ਇਹ। ਪਰ ਇਹ ਲਾਊਂਗਾ ਕੌਣ? ਉਹ ਭਾਈ ਉੱਪਰੋਂ ਜਦੋਂ ਸਰਕਾਰ ਦੇ ਆਰਡਰ ਆਉਣਗੇ, ਹੁਕਮ ਆਉਣਗੇ, ਡੀਸੀ ਸਾਹਿਬ ਪੱਧਰ 'ਤੇ ਹੁਕਮ ਆਉਣਗੇ, ਅੱਗੇ ਜਾ ਕੇ ਉਹ ਥਾਣਿਆਂ ਨੂੰ ਹੁਕਮ ਆਉਣਗੇ, ਤਦੇ ਡਿਊਟੀਆਂ ਲੱਗਣਗੀਆਂ। ਪਰ ਨਹੀਂ, ਭਗਵੰਤ ਮਾਨ ਸਰਕਾਰ ਇਹ ਕੁਝ ਨਹੀਂ ਕਰੇਗੀ। ਹੁਣ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਆ, ਜਿਹੜੇ ਮਰੀਜ਼ਾਂ ਦਾ ਨੁਕਸਾਨ ਹੋ ਰਿਹਾ ਆ, ਉਹ ਡਾਕਟਰਾਂ ਦਾ ਕਸੂਰ ਕਿੱਦਾਂ ਕਹਿ ਦਾਂਗੇ ਕਿ ਇਹ ਭਗਵੰਤ ਮਾਨ ਸਰਕਾਰ ਨੂੰ ਪਤਾ ਨਹੀਂ? ਤਿੰਨ ਵਾਰਦਾਤਾਂ, ਤਿੰਨ ਘਟਨਾਵਾਂ, ਉਹ ਵੀ ਸਾਰੀਆਂ ਰਾਤ ਨੂੰ ਹੋਈਆਂ, ਜਿਹਦੇ ਵਿੱਚ ਇੱਕ ਮੁਕੰਦਪੁਰ ਦੇ ਵਿੱਚ ਹੋਈ ਹਸਪਤਾਲ ਦੇ ਵਿੱਚ ਡਾਕਟਰ ਦੀ ਕੁੱਟਮਾਰ ਕੀਤੀ ਗਈ, ਬੇਸ਼ੱਕ ਦੋਸ਼ੀ ਫੜਿਆ ਗਿਆ। ਦੂਜੀ ਘਟਨਾ ਦੂਜੇ ਦਿਨ ਵੈਟਰਨਰੀ ਡਾਕਟਰ ਜੋ ਔੜ ਦੇ ਵਿੱਚ ਵੈਟਰਨਰੀ ਅਫਸਰ ਨੇ, ਸੋਰੀ ਮਾਫ ਕਰਨਾ, ਜੋ ਵੈਟਰਨਰੀ ਅਫਸਰ ਨੇ ਜਿਹੜੇ ਕਿ ਪਸ਼ੂਆਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ, ਉਹ ਫਾਂਬੜਾ ਰਹਿੰਦੇ ਨੇ, ਉਹਨਾਂ ਦੇ ਘਰ 'ਤੇ ਜਾ ਕੇ ਅਟੈਕ ਕੀਤਾ ਗਿਆ। ਔਰ ਤੀਜਾ ਅਟੈਕ ਅੱਜ ਜੀਰਕਪੁਰ ਦੇ ਇੱਕ ਪਿੰਡ ਦੇ ਵਿੱਚ, ਏਰੀਏ ਦੇ ਵਿੱਚ ਇੱਕ ਹਸਪਤਾਲ ਆ, ਉੱਥੇ ਅੰਦਰ ਆਇਆ ਬੰਦਾ, ਪ੍ਰੈਗਨੈਂਟ ਡਾਕਟਰ ਸੀ, ਉਹ ਚੋਰੀ ਕਰਨ ਲੱਗਾ ਔਰ ਜਦੋਂ ਲੇਡੀ ਡਾਕਟਰ ਜੋ ਪ੍ਰੈਗਨੈਂਟ ਸੀ ਉਸਨੇ ਰੋਕਿਆ, ਉਸ ਨੂੰ ਜ਼ੋਰ ਦੀ ਧੱਕਾ ਮਾਰਿਆ। ਚਲੋ ਉਹ ਤੇ ਮਾਲਕ ਨੇ ਕਿਰਪਾ ਕੀਤੀ, ਆਪਣੇ ਤਰੀਕੇ ਨਾਲ ਉਹਦਾ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਤੇ ਇਹਦੇ ਜ਼ਿੰਮੇਵਾਰ ਕੌਣ ਨੇ? ਹੁਣ ਇੱਕ ਆਸ਼ਾ ਵਰਕਰਾਂ ਨੇ ਪਿੰਡਾਂ ਦੇ ਵਿੱਚ, ਆਸ਼ਾ ਫੈਸਿਲਿਟੇਟਰ ਆ, ਉਹਨਾਂ ਨੇ ਤੇ ਭਾਈ ਘਰ ਘਰ ਜਾਣਾ ਹੁੰਦਾ ਆ, ਉਹ ਲੋਕਾਂ ਦੇ ਘਰਾਂ ਵਿੱਚ ਜਾਂਦੇ ਨੇ, ਮੈਂ ਕਈ ਵਾਰ ਇਹ ਦੇਖਿਆ, ਉਹਨਾਂ ਨਾਲ ਲੋਕ ਬਦਤਮੀਜ਼ੀ ਕਰਦੇ ਆ, ਪਰ ਉਹ ਕਰਨ ਕੀ? ਥੋੜ੍ਹੀ ਜਿਹੀ ਉਹਨਾਂ ਨੂੰ ਤਨਖਾਹ ਮਿਲਦੀ ਆ, ਆਸ਼ਾ ਵਰਕਰ ਨੂੰ ਪੱਚੀ ਸੌ ਮਿਲਦੀ ਆ, ਆਸ਼ਾ ਫੈਸਿਲਿਟੇਟਰ ਨੂੰ ਵੀ ਥੋੜ੍ਹੀ ਜ਼ਿਆਦਾ ਮਿਲਦੀ ਆ, ਔਰ ਦਿਨ ਰਾਤ ਉਹ ਡਿਊਟੀ ਕਰਦੀਆਂ ਨੇ। ਜੇਕਰ ਕਾਨੂੰਨ ਐਸਾ ਪਾਸ ਹੋਵੇ, ਮੀਡੀਆ ਦੇ ਉੱਪਰ ਤੁਸੀਂ ਆਪਣੀਆਂ ਵੋਟਾਂ ਲੈਣ ਲਈ ਤਾਂ ਬੜੇ ਚਰਚਾਵਾਂ ਕਰਦੇ ਆ, ਬੜੇ ਐਡਵਰਟਾਈਜ਼ਮੈਂਟ ਕਰਦੇ ਆ, ਕਰੋੜਾਂ ਰੁਪਇਆ ਖਰਚ ਰਹੇ ਆ, ਕਿ ਜੋ ਕੋਈ ਕਿਸੇ ਵੀ ਮੁਲਾਜ਼ਮ ਨਾਲ ਧੱਕਾ ਕਰਦਾ ਉਹਦੇ ਲਈ ਐਡ ਨਹੀਂ ਕਰ ਸਕਦੇ, ਉਹਦੇ ਲਈ ਐਡਵਰਟਾਈਜ਼ਮੈਂਟ ਨਹੀਂ ਕਰ ਸਕਦੇ ਵੀ ਜੇ ਕਿਸੇ ਨੇ ਕਿਸੇ ਮੁਲਾਜ਼ਮ ਦੇ ਉੱਪਰ ਵਧੀਕੀ ਕੀਤੀ ਤਾਂ ਉਹਦਾ ਇਹ ਅਸਰ ਹੋਏਗਾ? Nawanshahr Doaba ਤੇ ਆਪਣੀ ਆਵਾਜ਼ ਚੱਕਦਾ ਰਹੇਗਾ ਔਰ ਅਸੀਂ ਆਵਾਜ਼ ਨੂੰ ਚੱਕਾਂਗੇ। ਬੇਸ਼ੱਕ ਅਸੀਂ ਕਿਸੇ ਤੋਂ ਐਡ ਨਹੀਂ ਲੈ ਰਹੇ ਸਰਕਾਰੀ, ਨਾ ਸਾਨੂੰ ਕੋਈ ਸਰਕਾਰੀ ਐਡ ਆਉਂਦੀ ਹੈਗੀ ਆ ਤੇ ਨਾ ਅਸੀਂ ਕਿਸੇ ਕਿਸੇ ਕੋਲੋਂ ਪੈਸੇ ਫੜੇ ਫੜੇ ਹੋਏ ਆ ਕਿ ਅਸੀਂ ਆਵਾਜ਼ ਨੂੰ ਨਾ ਚੱਕੀਏ। ਤੇ ਮੈਂ ਬਾਕੀ ਦੇ ਚੈਨਲਾਂ ਚੈਨਲ ਜੋ ਮੇਰੇ ਚੈਨਲ ਨੇ, ਜਿੰਨੇ ਵੀ ਚੈਨਲ ਨੇ ਸੋਸ਼ਲ ਸੋਸ਼ਲ ਮੀਡੀਆ ਦੇ ਨੇ ਚਾਹੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਆਵਾਜ਼ ਨੂੰ ਚੱਕੋ, ਕਿਉਂਕਿ ਕੱਲ੍ਹ ਨੂੰ ਸਾਨੂੰ ਤੁਹਾਨੂੰ ਵੀ ਸਰੀਰਕ ਤੌਰ 'ਤੇ ਕੋਈ ਸਮੱਸਿਆ ਆ ਸਕਦੀ ਹੈਗੀ ਆ। ਅਸੀਂ ਇਹਨਾਂ ਡਾਕਟਰਾਂ ਦੇ ਕੋਲ ਹੀ ਜਾਣਾ ਹੈ। ਜਦੋਂ ਮੁਕੰਮਲ ਹੜਤਾਲ ਹੋਏਗੀ ਤੇ ਫਿਰ ਅਸੀਂ ਮੀਡੀਆ ਵਾਲੇ ਇਹਨਾਂ ਦੇ ਖਿਲਾਫ ਕੀ ਗੱਲ ਕਰਾਂਗੇ? ਨਹੀਂ ਕਰ ਸਕਦੇ। ਸਾਨੂੰ ਅੱਜ ਤੋਂ ਇਹਨਾਂ ਦੇ ਜਿਹੜੇ ਡਾਕਟਰਾਂ ਨਾਲ ਸਹਿਮਤ ਸਿਕਿਉਰਿਟੀ ਦੇ ਅਰੇਂਜਮੈਂਟ ਜਿਹੜੇ ਆ ਕਰਨੇ ਚਾਹੀਦੇ ਹੈਗੇ ਆ। ਕਿਉਂ ਨਹੀਂ ਇੱਕ ਪੁਲਿਸ ਮੁਲਾਜ਼ਮ ਲਗਾ ਦਿੱਤਾ ਜਾਂਦਾ, ਜਦੋਂ ਉਹਦੀ ਡਿਊਟੀ ਖਤਮ ਹੋਵੇ ਦੂਸਰਾ ਲਗਾ ਦਿੱਤਾ ਜਾਂਦਾ? ਤਿੰਨ ਘਟਨਾਵਾਂ ਆ ਚੁੱਕੀਆਂ ਨੇ। ਕੱਲ੍ਹ ਨੂੰ ਹੱਤਿਆਵਾਂ, ਮਾਫ ਕਰਨਾ, ਕੱਲ੍ਹ ਨੂੰ ਹੱਤਿਆ ਵੀ ਕਿਸੇ ਦੀ ਇਹ ਕਰ ਸਕਦੇ ਆ, ਕਿਉਂਕਿ ਜਾਂ ਡਰ ਹੀ ਨਹੀਂ ਹੈਗਾ। ਇਸ ਕਰਕੇ ਸਖਤ ਕਾਨੂੰਨ ਬਣਾਏ ਜਾਣ ਤੇ ਇਹਨਾਂ ਡਾਕਟਰਾਂ ਦੀ ਜਿਹੜੀ ਆ ਉਹ ਇਹਨਾਂ ਨੂੰ ਜਿਹੜਾ ਆ ਕੋਈ ਬਿਨਾਂ ਬੇਖੌਫ ਹੋ ਕੇ ਇਹ ਆਪਣਾ ਜਿਹੜਾ ਆ ਕੰਮ ਕਰ ਸਕਣ, ਕਿਉਂਕਿ ਇਹ ਸੇਵਾ ਕਰਦੇ ਨੇ। ਕੱਲ੍ਹ ਨੂੰ ਜਦੋਂ ਸਾਰੇ ਡਾਕਟਰ ਉਹਨਾਂ ਨੇ ਜਾਨਾਂ ਨਹੀਂ ਗਵਾਉਣੀਆਂ, ਉਹਨਾਂ ਨੇ ਅਟੈਕ ਨਹੀਂ ਕਰਵਾਉਣੇ, ਕੱਲ੍ਹ ਨੂੰ ਅਗਰ ਆਪਣੀਆਂ ਨੌਕਰੀਆਂ ਛੱਡ ਕੇ ਉਹ ਆਪਣੇ ਪ੍ਰਾਈਵੇਟ ਕੰਮ ਕਰਨ ਲੱਗ ਪੈਣਗੇ ਤੇ ਫਿਰ ਤੁਸੀਂ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਹੜਾ ਡਾਕਟਰ ਕੰਮ ਕਰੇਗਾ? ਇਹ ਆ ਗੱਲ ਵਿਚਾਰਨ ਦੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।